ਹਾਂਜੀ ਬਾਈ, ਸਤਿ ਸ੍ਰੀ ਅਕਾਲ। ਹੁਣ ਜਿਹਾਦੀ ਝੰਡੇ ਥੱਲੇ ਸਾਰੇ ਮੁਗਲਾਂ ਨੂੰ ਇਕੱਠਾ ਕਰਨ ਤੋਂ ਬਾਅਦ ਅਨੰਦਪੁਰ ਨੂੰ ਘੇਰਾ ਪਾਉਣ ਦੀਆਂ, ਉਸ 'ਤੇ ਹਮਲਾ ਕਰਨ ਦੀਆਂ ਤਿਆਰੀਆਂ ਪੂਰੀਆਂ ਸਿਖਰਾਂ 'ਤੇ ਸੀ। ਹਾਥੀ, ਘੋੜੇ, ਪੈਦਲ ਫੌਜਾਂ, ਲੱਖਾਂ ਹੀ ਸੈਨਿਕ ਅਨੰਦਪੁਰ ਨੂੰ ਚੱਲ ਪੈਂਦੇ ਹਨ ਹਮਲਾ ਕਰਨ ਦੇ ਲਈ। ਇਸ ਗੱਲ ਤੋਂ ਇਹ ਤਾਂ ਤੈਅ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਮੁਗਲਾਂ ਅਤੇ ਬਾਈ ਧਰ ਦੇ ਰਾਜਿਆਂ ਵਿੱਚ ਬੜਾ ਵੱਡਾ ਖੌਫ ਸੀ, ਕਿਉਂਕਿ ਉਹ ਇੱਕ ਇਨਸਾਨ ਨੂੰ ਫੜਨ ਦੇ ਲਈ, ਉਸ ਨੂੰ ਪਕੜਨ ਦੇ ਲਈ ਲੱਖਾਂ ਦੀ ਫੌਜ ਚਾਰ ਚਾਰ ਸੂਬਿਆਂ ਤੋਂ ਇਕੱਠੀ ਕਰਕੇ ਵਿੱਚ ਡਾਕੂ ਚੋਰ ਲੈ ਕੇ ਫਿਰ ਤੁਰੇ ਸਨ। ਹਾਲਾਂਕਿ ਆਪਾਂ ਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਖੁਦ ਖੁਦਾ ਪਰਮਾਤਮਾ ਸਨ, ਪਰ ਇਹ ਉਹਨਾਂ ਨੂੰ ਸਿਰਫ ਇੱਕ ਆਮ ਇਨਸਾਨ ਹੀ ਮੰਨਦੇ ਸਨ। ਮੁਗਲਾਂ ਦੀ ਕੀ ਸੋਚ ਸੀ? ਉਹ ਚਾਹੁੰਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾ ਲਿਆ ਜਾਵੇ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇੱਥੇ ਆਪਣਾ ਰਾਜ ਭਾਗ ਸਭ ਕੁਝ ਛੱਡ ਦਿੱਤਾ ਸੀ, ਪਰਿਵਾਰ ਵਾਰ ਦਿੱਤਾ ਸੀ, ਪਰ ਉਹਨਾਂ ਨੇ ਮੁਗਲਾਂ ਅੱਗੇ ਧੌਣ ਨਹੀਂ ਸੀ ਝੁਕਾਈ। ਮੁਗਲਾਂ ਨੇ ਵੀ ਅਖੀਰ ਤੱਕ ਆਪਣੀ ਜੀ ਜਾਨ ਲਗਾ ਦਿੱਤੀ ਸੀ, ਪਰ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਝੁਕਾ ਨਹੀਂ ਸੀ ਪਾਏ। ਫਿਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਸਿੰਘ ਹੁੰਦਾ ਹੈ ਜਿਸ ਦਾ ਨਾਂ ਸੀ ਚਤਰ ਸਿੰਘ। ਉਸ ਨੂੰ ਚਤਰ ਸਿੰਘ ਬਰਾੜ ਵੀ ਕਹਿ ਦਿੰਦੇ ਸਨ। ਉਹ ਇੱਕ ਸੂਹੀਆ ਸੀ ਤੇ ਦੁਸ਼ਮਣ ਦੇ ਇਲਾਕੇ ਵਿੱਚੋਂ ਖਬਰ ਲਿਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਦਿੰਦਾ ਸੀ ਤੇ ਉਸਨੇ ਪਹਿਲਾਂ ਹੀ ਆ ਕੇ ਦੱਸ ਦਿੱਤਾ ਸੀ ਕਿ ਅਨੰਦਪੁਰ ਸਾਹਿਬ ਉੱਤੇ ਬਹੁਤ ਤਕੜਾ ਹਮਲਾ ਹੋਵੇਗਾ। ਹੁਣ ਇੱਥੇ ਇਹ ਨਹੀਂ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਹੜਬੜਾਹਟ ਵਿੱਚ ਆ ਗਏ ਸਨ। ਉਹਨਾਂ ਨੇ ਬੜੇ ਹੀ ਧਿਆਨ ਨਾਲ ਇਹਨਾਂ ਦੀ ਖਬਰ ਸੁਣੀ ਤੇ ਇੱਕਦਮ ਸ਼ਾਂਤ ਬੈਠੇ ਰਹੇ। ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਤੋਂ ਇੱਡਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਸੀ ਕਿ ਉਹ ਇੱਕ ਸੰਤ ਸੀਗੇ ਤੇ ਬਸ ਇੱਕ ਸਿਪਾਹੀ ਸੀਗੇ। ਅਸਲ ਵਿੱਚ ਉਹ ਬਹੁਤ ਤਕੜੇ ਇੱਕ ਲੀਡਰ ਵੀ ਸੀਗੇ, ਜੋ ਹਰ ਇੱਕ ਚੀਜ਼ ਨੂੰ ਪਲਾਨ ਨਾਲ ਤੈਅ ਕਰਦੇ ਸਨ। ਹੁਣ ਗੁਰੂ ਗੋਬਿੰਦ ਸਿੰਘ ਜੀ ਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਅਨੰਦਪੁਰ ਸਾਹਿਬ 'ਤੇ ਹਮਲਾ ਹੋਏਗਾ, ਇਸੇ ਕਰਕੇ ਹੀ ਤਾਂ ਉਹਨਾਂ ਨੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਤੋਂ ਸ਼ਹਾਦਤ ਤੋਂ ਬਾਅਦ ਖਾਲਸਾ ਪੰਥ ਦੀ ਸਾਜਨਾ ਕਰ ਲਈ ਸੀ ਤੇ ਅਨੰਦਪੁਰ ਦੀ ਧਰਤੀ ਉੱਪਰ 5 ਕਿਲ੍ਹੇ ਬਣਾ ਲਏ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਸਾਰਾ ਕੰਮ ਇਕੱਲੀ ਭਗਤੀ ਨਾਲ ਨਹੀਂ ਹੋਵੇਗਾ, ਹੁਣ ਦੇਗ ਅਤੇ ਤੇਗ ਦਾ ਸ਼ਕਤੀ ਪ੍ਰਦਰਸ਼ਨ ਵੀ ਕਰਨਾ ਪਵੇਗਾ। ਹੁਣ ਚਤਰ ਸਿੰਘ ਦੀ ਖਬਰ ਸੁਣਨ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਕੀਤਾ? ਉਹਨਾਂ ਨੇ ਇਹ ਨਹੀਂ ਸੋਚਿਆ ਕਿ ਆਉਣਗੇ, ਉਹਨਾਂ ਨਾਲ ਲੜਾਂਗੇ ਜਾਂ ਉਹਨਾਂ ਨੂੰ ਕੋਈ ਕਰਾਮਾਤ ਦਿਖਾਵਾਂਗੇ ਤੇ ਸਾਰਾ ਮਸਲਾ ਹੱਲ ਹੋ ਜਾਵੇਗਾ। ਉਹਨਾਂ ਨੇ ਪਹਿਲਾਂ ਉੱਥੇ ਢੰਡੋਰਾ ਪਟਵਾਇਆ ਅਨੰਦਪੁਰ ਸਾਹਿਬ ਵਿੱਚ ਤੇ ਹੋਕਾ ਦਵਾ ਦਿੱਤਾ ਕਿ ਜਿੰਨੇ ਵੀ ਸਿੱਖ ਪਰਿਵਾਰ ਹਨ ਉਹ ਇੱਥੋਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਚਲੇ ਜਾਣ। ਫਿਰ ਉਹ ਸਿੱਖ ਸੰਗਤ ਗੁਰੂ ਜੀ ਕੋਲ ਆਉਂਦੇ ਹਨ ਤੇ ਕਹਿੰਦੇ ਹਨ ਕਿ ਅਸੀਂ ਤੁਹਾਨੂੰ ਛੱਡ ਕੇ ਕਿਉਂ ਚਲੇ ਜਾਈਏ? ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਹਨ ਕਿ ਅਨੰਦਪੁਰ ਸਾਹਿਬ ਨੂੰ ਘੇਰਾ ਪਵੇਗਾ ਅਤੇ ਬਹੁਤ ਵੱਡਾ ਘੇਰਾ ਪਵੇਗਾ, ਇਸ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਹੁਣ ਇੱਥੇ ਇਤਿਹਾਸਕਾਰ ਦੱਸਦੇ ਹਨ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਗੱਲ ਸੁਣਨ ਤੋਂ ਬਾਅਦ ਉੱਥੋਂ ਕੁਝ ਸਿੱਖ ਪਰਿਵਾਰ ਚਲੇ ਵੀ ਗਏ ਸਨ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਕਿ ਮੈਂ ਨਹੀਂ ਚਾਹੁੰਦਾ ਕਿ ਮੇਰੀ ਵਜ੍ਹਾ ਕਰਕੇ ਹੋਰ ਕਿਸੇ ਵੀ ਪਰਿਵਾਰ ਦਾ ਨੁਕਸਾਨ ਹੋ ਜਾਵੇ। ਪਰ ਕੁਝ ਸਿੱਖ ਪਰਿਵਾਰ ਉੱਥੇ ਹੀ ਰਹਿ ਗਏ ਸਨ, ਜਿਵੇਂ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ ਹੈ ਬੀਬੀ ਭੀਖਾਂ ਦਾ। ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਸੀ ਕਿ ਮੇਰਾ ਤਾਂ ਪਰਿਵਾਰ ਤੁਸੀਂ ਹੋ, ਇਸੇ ਕਰਕੇ ਮੈਂ ਇੱਥੋਂ ਨਹੀਂ ਜਾਵਾਂਗੀ। ਹੁਣ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਦੇਖੋ ਕਿੱਡੀ ਵੱਡੀ ਸੀ। ਉਹਨਾਂ ਨੇ ਹੋਰਾਂ ਪਰਿਵਾਰਾਂ ਨੂੰ ਤਾਂ ਉੱਥੋਂ ਜਾਣ ਲਈ ਕਹਿ ਦਿੱਤਾ, ਪਰ ਆਪਣੇ ਪਰਿਵਾਰ ਦੀ ਰਤਾ ਫਿਕਰ ਨਹੀਂ ਕੀਤੀ, ਉਹਨਾਂ ਨੂੰ ਆਪਣੇ ਕੋਲ ਹੀ ਰੱਖਿਆ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।